ਆਪਣੇ ਚੈਨਲ ਦੇ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਮੂੰਗੀ ਦੀ ਬਿਜਾਈ ਆਪਾਂ ਕਈ ਤਰੀਕਿਆਂ ਦੇ ਨਾਲ ਕਰ ਸਕਦੇ ਹਾਂ, ਜਿਵੇਂ ਕਿ ਪਿਛਲੀ ਵੀਡੀਓ 'ਚ ਵੀ ਆਪਾਂ ਦੱਸਿਆ ਵੀ ਜੇਕਰ ਆਪਾਂ ਲੇਟ ਹੋ ਗਏ ਤਾਂ ਆਪਾਂ ਸੁੱਕੇ ਵਾਹਣ ਦੇ ਵਿੱਚ ਸੁਪਰ ਸੀਡਰ ਦੇ ਨਾਲ ਮੂੰਗੀ ਦੀ ਬਿਜਾਈ ਕਰ ਸਕਦੇ ਹਾਂ। ਪਰ ਜੇਕਰ ਵਾਹਣ ਬੱਤ ਹੈ, ਆਪਣਾ ਪਹਿਲਾਂ ਵਾਹਣ ਰੌਣੀ ਕਰਿਆ ਹੋਇਆ, ਤਾਂ ਸਭ ਤੋਂ ਬੈਸਟ ਤਰੀਕਾ ਇਹ ਹੈਗਾ ਕਿ ਆਪਾਂ ਸੁਪਰ ਸੀਡਰ ਨਾਲ ਵੀ ਮੂੰਗੀ ਦੀ ਬਿਜਾਈ ਕਰ ਸਕਦੇ ਹਾਂ। ਕਿਉਂਕਿ ਦੋਸਤੋ, ਇਹ ਨਹੀਂ ਹੁੰਦਾ ਕਿ ਹਰ ਕੋਈ ਸਾਧਨ ਹੋਵੇ, ਕਈ ਵਾਰੀ ਮਜਬੂਰੀ ਬਣ ਜਾਂਦੀ ਹੈ ਬੰਦੇ ਦੀ ਵੀ ਆਪਾਂ ਨੂੰ ਟਾਈਮ ਨਹੀਂ ਲੱਗਦਾ, ਕਿਉਂ ਤੂੜੀਆਂ ਤਾੜੀਆਂ ਬਣਾਉਣ ਵਾਲੀਆਂ ਪਈਆਂ ਹੁੰਦੀਆਂ, ਵਿੱਚ ਦੀ ਖਿੱਚ ਦੇ ਨਾਲ ਆਪਾਂ ਨੂੰ ਮੂੰਗੀ ਬੀਜਣੀ ਪੈਂਦੀ ਹੈ। ਸੋ ਜੇਕਰ ਆਪਾਂ ਵਧੀਆ ਤਰੀਕੇ ਦੇ ਨਾਲ ਮੂੰਗੀ ਬੀਜਣੀ ਹੈ ਅਤੇ ਆਪਣੇ ਕੋਲ ਇਹ ਹੈ ਵੀ ਟਾਈਮ ਹੈ ਨਹੀਂ ਗਾ, ਤਾਂ ਦੋਸਤੋ ਸੁਪਰ ਸੀਡਰ ਸਾਰਿਆਂ ਨਾਲੋਂ ਵਧੀਆ ਤਰੀਕਾ ਹੈਗਾ ਮੂੰਗੀ ਬੀਜਣ ਦਾ। ਜੇ ਆਪਾਂ ਇਹਦੀ ਬਿਜਾਈ ਦੀ ਕੀਮਤ ਦੀ ਗੱਲ ਕਰੀਏ ਤਾਂ ਦੋਸਤੋ, ਸਾਡੇ ਏਰੀਏ ਦੇ ਵਿੱਚ 1500 ਤੋਂ ਲੈ ਕੇ 1600 ਰੁਪਈਆ ਜਾਂ 1400 ਤੋਂ ਲੈ ਕੇ 1600 ਰੁਪਈਏ ਦੇ ਵਿੱਚ ਵਿੱਚ ਕਿੱਲੇ ਦੀ ਸੁਪਰ ਸੀਡਰ ਦੀ ਬਿਜਾਈ ਜਿਹੜੇ ਕਿਰਾਏ ਵਾਲੇ ਵੀਰ ਹੈ ਕਰਦੇ ਨੇ। ਜੇਕਰ ਆਪਣੇ ਕੋਲੇ ਆਪਦੇ ਕੋਲੇ ਹੈ ਤਾਂ ਸਾਰਿਆਂ ਨਾਲੋਂ ਬੈਸਟ ਹੈ ਦੋਸਤੋ, ਕਿਉਂਕਿ ਕਈ ਵੀਰ ਕਹਿੰਦੇ ਆ ਵੀ ਇਹਦੇ ਨਾਲ ਮੂੰਗੀ ਨਹੀਂ ਬੀਜੀ ਜਾਂਦੀ ਜਾਂ ਡੂੰਘੀ ਵਗ ਜਾਂਦੀ ਹੈ। ਨਹੀਂ, ਇਹੋ ਜਿਹਾ ਕੋਈ ਦਿੱਕਤ ਵਾਲੀ ਗੱਲ ਨਹੀਂ ਦੋਸਤੋ। ਆਪਾਂ ਖੁਦ ਇਹ ਮੂੰਗੀ 2-3 ਕਿੱਲੇ ਸੁਪਰ ਸੀਡਰ ਦੇ ਨਾਲ ਬਿਜਾਈ ਕੀਤੀ ਹੈ, ਕਿਉਂਕਿ ਟਾਈਮ ਖਿੱਚਵਾਂ ਹੁੰਦਾ। ਆਪਾਂ ਪਹਿਲਾਂ ਵੀ ਦੱਸਿਆ ਵੀ ਤੂੜੀ ਬਣਾਉਣ ਵਾਲੀ ਪਈ ਸੀ, ਤਾਂ ਇਸ ਕਰਕੇ ਵਿੱਚ ਦੀ ਇੱਕ ਇੱਕ ਦਿਨ ਇੱਕ ਇੱਕ ਘੰਟਾ ਮੂੰਗੀ ਦੇ ਲਈ ਸਹਾਈ ਹੁੰਦਾ। ਸੋ ਆਪਾਂ ਵੀ ਇਹ ਸੁਪਰ ਸੀਡਰ ਦੇ ਨਾਲ ਬਿਜਾਈ ਕਰਾਤੀ। ਪਰ ਇਹਦੇ ਵਿੱਚ ਇਹ ਹੈ ਦੋਸਤੋ ਵੀ ਡਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ, ਸੁਪਰ ਸੀਡਰ ਦੇ ਨਾਲ ਮੂੰਗੀ ਦੀ ਬਿਜਾਈ ਬਹੁਤ ਵਧੀਆ ਹੁੰਦੀ ਹੈ। ਦੂਜਾ ਫਾਇਦਾ ਇਹ ਹੈ ਵੀ ਜਿੰਨੇ ਵੀ ਕਰਚੇ ਕੁਛ ਵੀ ਮਟੀਰੀਅਲ ਕਣਕ ਦਾ ਆਪਣੇ ਵਾਹਣ ਦੇ ਵਿੱਚ ਬਚਦਾ ਹੈਗਾ, ਤਾਂ ਉਹ ਸੁਪਰ ਸੀਡਰ ਦੇ ਨਾਲ ਵਾਹਣ ਦੇ ਵਿੱਚ ਰਲ ਜਾਂਦਾ ਹੈਗਾ ਅਤੇ ਵਾਹਣ ਦੇ ਵਿੱਚ ਰੇਹ ਦਾ ਕੰਮ ਕਰਦਾ, ਆਪਣੇ ਵਾਹਣ ਵਿੱਚ ਰੇਹ ਬਣਦੀ ਹੈ, ਵਾਹਣ ਦੇ ਵਿੱਚ ਪਲਾਈ ਆਉਂਦੀ ਹੈ। ਸਾਰਿਆਂ ਨਾਲੋਂ ਵੱਡਾ ਤਰੀਕਾ ਇਹ ਹੈ। ਮੇਰੇ ਹਿਸਾਬ ਦੇ ਨਾਲ ਤਾਂ ਕਿਸਾਨ ਭਰਾਵੋ, ਜੇਕਰ ਆਪਾਂ 1400 ਰੁਪਈਏ ਜਾਂ 1500 ਰੁਪਈਆ ਸੁਪਰ ਸੀਡਰ ਵਾਲੇ ਵੀਰ ਨੂੰ ਦੇ ਕੇ ਕਰਚੇ ਵਿੱਚ ਵਹਾਈ ਕਰਾਉਂਦੇ ਹਾਂ, ਤਾਂ ਨਾਲੇ ਤਾਂ ਆਪਣੇ ਵਾਹਣ ਦੇ ਵਿੱਚ ਪਲਾਈ ਆਉਂਦੀ ਹੈ ਅਤੇ ਨਾਲੇ ਜੇ ਆਪਾਂ ਜੋੜੀਏ ਤਾਂ ਜੇ ਵਾਹ ਕੇ ਮੂੰਗੀ ਆਪਾਂ ਆਪਣੇ ਟਰੈਕਟਰ ਦੇ ਨਾਲ ਬੀਜਦੇ ਹਾਂ ਤਾਂ ਉਨਾ ਖਰਚਾ ਹੀ ਤਕਰੀਬਨ 1000-1100 ਰੁਪਈਆ ਕਿੱਲੇ ਦਾ ਖਰਚਾ ਆ ਜਾਂਦਾ ਹੈ। ਸੋ ਬੇਨਤੀ ਇਹ ਹੈ ਵੀ ਜੇ ਕਿਸੇ ਵੀਰ ਨੇ ਜਲਦੀ ਜਾਂ ਕੋਈ ਸਾਧਨ ਨਹੀਂ ਹੈ, ਜਾਂ ਵੀਰ ਕਈ ਵਾਰੀ ਘਬਰਾਉਂਦੇ ਆ ਵੀ ਮੂੰਗੀ ਯਾਰ ਸੁਪਰ ਸੀਡਰ ਨਾਲ ਪਤਾ ਨਹੀਂ ਹੋਊਗੀ ਕਿ ਨਾ, ਸੋ ਇਹ ਚਿੰਤਾ ਕੱਢ ਦਿਓ ਦੋਸਤੋ, ਬੇਸੰਸ ਹੋ ਕੇ ਸੁਪਰ ਸੀਡਰ ਵਾਲੇ ਵੀਰ ਤੋਂ ਆਪਣੀ ਮੂੰਗੀ ਬਿਜਵਾ ਲਓ। ਪਰ ਇੰਨਾ ਕੁ ਜ਼ਰੂਰ ਉਹਨੂੰ ਕਹਿ ਦਿਓ ਵੀ ਕਿ ਵੀਰ ਥੋੜ੍ਹਾ ਡੂੰਘਾ ਨਾ ਜਾਵੇ, ਤਕਰੀਬਨ 3 ਕੁ ਇੰਚ ਦੀ ਡੂੰਘਾਈ ਤੋਂ ਥੱਲੇ ਨਾ ਜਾਵੇ, 2.5-3 ਤੋਂ ਉੱਪਰ ਉੱਪਰ ਉਹਨੂੰ ਕਹਿ ਦੇ ਵੀਰੇ ਥੋੜ੍ਹਾ ਜਿਹਾ ਹਲਕਾ ਰੱਖੀ, ਕਿਉਂਕਿ ਵਜਨ ਬਹੁਤ ਜ਼ਿਆਦਾ ਹੁੰਦਾ, ਡੂੰਘਾ ਤਾਂ ਉਹਨੇ ਮੱਲੋ ਜ਼ੋਰੀ ਚਲਿਆ ਜਾਣਾ।
ਸੋ ਜੇ ਕਿਸੇ ਵੀਰ ਨੇ ਮੂੰਗੀ ਬੀਜਣੀ ਹੈ ਤਾਂ ਦੋਸਤੋ ਸੁਪਰ ਸੀਡਰ ਨਾਲ ਬੀਜ ਦਿਓ। ਕਈ ਵਾਰੀ ਆਪਣੇ ਕੋਲ ਟਾਈਮ ਨਹੀਂ ਹੁੰਦਾ, ਕਿਉਂਕਿ ਇੱਕ ਇੱਕ ਦਿਨ ਹੁਣ ਸਹਾਈ ਹੈ, ਲਾਸਟ ਬਿਜਾਈ ਹੈ ਮੂੰਗੀ ਦੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਹੈ ਤਾਂ ਹੁਣ ਵੀ ਲੋਟ ਹੈ, ਪਰ ਦੋਸਤੋ ਕਈ ਵਾਰੀ ਐਂ ਹੁੰਦਾ ਚਲੋ ਵਰਾਇਟੀਆਂ ਇਹੋ ਜਿਹੀਆਂ ਨੇਗੀਆਂ, ਸਮੇਂ ਸਿਰ ਵੱਢੀਆਂ ਜਾਂਦੀਆਂ ਨੇਗੀਆਂ। ਸੋ ਮੂੰਗੀ ਬੀਜਣੀ ਹੈ ਜੇ ਕਿਸੇ ਵੀਰ ਨੇ, ਬੀਜ ਸਕਦਾ ਹੈਗਾ। 2 ਰੁਪਈਏ ਆਪਣੇ ਕੋਈ ਠੇਕੇ ਠੱਲੇ ਦੇ ਜਾਂ ਕੋਈ ਆਪਣੀ ਕਬੀਲਦਾਰੀ ਦੇ ਵਿੱਚ ਕੰਮ ਆ ਸਕਦੇ ਨੇ। ਜੇਕਰ ਆਪਣੀ ਵੀਡੀਓ ਵਧੀਆ ਲੱਗੀ ਹੈ ਦੋਸਤੋ, ਤਾਂ ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਸੱਚੀ ਜਿਹੀ ਜਾਣਕਾਰੀ ਵਾਸਤੇ ਆਪਾਂ ਆਪਣੀ ਵੀਡੀਓ ਪਾਉਂਦੇ ਹਾਂ। ਧੰਨਵਾਦ ਜੀ।